ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਨਿੱਤ ਦਿਨ ਸੋਸ਼ਲ ਮੀਡੀਆ ਤੇ ਕੁਝ ਨਾ ਕੁਝ ਹੰਗਾਮਾ ਕਰ ਦਿੰਦਾ ਹੈ। ਤੇ ਭਗਵੰਤ ਮਾਨ ਜਦੋਂ ਗੱਲਾਂ ਕਰਦੇ ਨਾ ਯਾਰ, ਵੱਖਰੀਆਂ ਹੀ ਗੱਲਾਂ ਕਰ ਦਿੰਦਾ। ਕਹਿੰਦੇ ਨਹੀਂ ਹੁੰਦੇ ਵੀ ਮਾਨ ਸਾਹਿਬ ਜਦੋਂ ਬੋਲਦੇ ਆ ਤਾਂ ਯਾਰ ਸਾਰਿਆਂ ਨੂੰ ਹਿਲਾ ਕੇ ਰੱਖ ਦਿੰਦੇ ਆ। ਕਹਿੰਦੇ ਵੀ ਸਾਡੇ ਰਾਜ ਦੇ ਵਿੱਚ ਕਿਸੇ ਨੂੰ ਵੀ ਬਿਨਾਂ ਸਿਫਾਰਸ਼ ਤੋਂ ਜਿਹੜੀ ਹੈ ਨੌਕਰੀਆਂ ਜਿਹੜੀਆਂ ਮਿਲੀਆਂ ਨੇ, ਉਹਦਾ ਜਿਹੜਾ ਮਾਣ ਮਹਿਸੂਸ ਕਰਦੇ ਆ ਅਸੀਂ। ਤੇ ਸਾਰੇ ਜਿੰਨੇ ਨੌਜਵਾਨ ਬੈਠੇ ਨੇ, ਖੁੱਲ੍ਹਾ ਚੈਲੰਜ ਕਰਤਾ ਵੀ ਕੋਈ ਵੀ ਹੱਥ ਖੜਾ ਕਰਕੇ ਦੱਸ ਦਿਓ ਵੀ ਜੇ ਕਿਸੇ ਨੇ ਸਿਫਾਰਸ਼ ਦੇ ਨਾਲ ਨੌਕਰੀ ਲਈ ਹੈ ਜਾਂ ਕਿਸੇ ਨੇ ਰਿਸ਼ਵਤ ਦੇ ਕੇ ਨੌਕਰੀ ਲਈ ਹੈ। ਤਾਂ ਯਾਰ ਵੱਡੀ ਗੱਲ ਹੈ ਵੀ ਇਹ ਮੁੱਖ ਮੰਤਰੀ ਜਦੋਂ ਸਾਰੇ ਖੁੱਲੇ ਬੰਦਿਆਂ ਨੂੰ ਚੈਲੰਜ ਕਰਦੇ ਨਾ, ਤਾਂ ਯਾਰ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਤੇ ਇੱਕ ਗੱਲ ਸਾਫ਼-ਸਾਫ਼ ਜ਼ਾਹਰ ਵੀ ਹੁੰਦੀ ਹੈ ਕਿ ਬਿਨਾਂ ਸਿਫਾਰਿਸ਼, ਬਿਨਾਂ ਰਿਸ਼ਵਤ ਤੋਂ ਇਹ ਨੌਕਰੀਆਂ, ਨਿਯੁਕਤੀ ਪੱਤਰ ਦਿੱਤੇ ਜਾ ਰਹੇ ਨੇ ਤੇ ਟੈਲੈਂਟ ਦੇ ਹਿਸਾਬ ਦੇ ਨਾਲ ਨੌਕਰੀਆਂ ਮਿਲ ਰਹੀਆਂ, ਇਹੀ ਬਹੁਤ ਵੱਡੀ ਗੱਲ ਹੀ ਹੈ ਪੰਜਾਬ ਦੇ ਲਈ। ਤਾਂ ਪਹਿਲਾਂ ਵੀਡੀਓ ਸੁਣਦੇ ਹਾਂ, ਵੀਡੀਓ ਦੇ ਵਿੱਚ ਕੀ ਕਿਹਾ ਪੰਜਾਬ ਦੇ ਮੁੱਖ ਮੰਤਰੀ ਨੇ। ਤਾਂ ਪਹਿਲਾਂ ਵੀਡੀਓ ਸੁਣ ਕੇ ਨਾ ਸ਼ੇਅਰ ਜ਼ਰੂਰ ਕਰਿਓ। ਆ ਸੁਣਦੇ ਹਾਂ।
ਜੇ ਦੋ ਨੇ ਦੱਸਿਆ, ਮੈਨੂੰ ਲੱਗਦਾ ਤੁਸੀਂ ਸਾਰੇ ਵੀ ਇਸ ਗੱਲ ਦੀ ਹਾਮੀ ਭਰਦੇ ਹੋਵੋਗੇ ਕਿ ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਕੋਈ ਕਿਸੇ ਨੂੰ ਭਰਤੀ ਹੋਣ ਵਾਸਤੇ ਇੱਥੇ ਕੋਈ ਕਿਸੇ ਦਾ ਪੈਸਾ ਤਾਂ ਨਹੀਂ ਲੱਗਿਆ, ਕਿਸੇ ਦਾ ਕੋਈ ਸਿਫਾਰਿਸ਼ ਤਾਂ ਨਹੀਂ ਲੱਗੀ, ਇੱਥੇ ਆ ਗਏ। ਹੁਣ ਇਹਨੂੰ ਮੈਂ ਤੁਹਾਨੂੰ ਪਹਿਲੀ ਨੌਕਰੀ ਨਹੀਂ ਕਹੂੰਗਾ, ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਨਾ ਹੀ ਆਖਰੀ ਹੈ। ਮਿਹਨਤ ਕਰਿਓ, ਜਿਸ ਤਰ੍ਹਾਂ ਗੁਰਕੀਰਤ ਹੋਰਾਂ ਨੇ ਦੱਸਿਆ ਕਿ ਜਦੋਂ ਇੱਕ ਵਾਰੀ ਤੁਸੀਂ ਸਿਸਟਮ 'ਚ ਵੜ ਗਏ, ਫਿਰ ਮਿਹਨਤ ਕਰੋ, ਉੱਪਰ ਜਾਓ, ਹੋਰ ਹੋਰ ਉੱਪਰ ਜਾਓ। ਪੌੜੀਆਂ ਜਿੰਨੀਆਂ ਤੁਸੀਂ ਬਣਾਓਗੇ, ਉਨੀਆਂ ਤੋਂ ਤੁਹਾਡੀ ਮਿਹਨਤ ਜਿਹੜੇ ਜਿਹੜੀ ਹੈ ਉਹ ਅੱਗੇ ਲੈ ਕੇ ਜਾਊਗੀ, ਕਿਉਂਕਿ ਮਿਹਨਤ ਤੋਂ ਵੱਡੀ ਪੌੜੀ ਹੋਰ ਕੋਈ ਨਹੀਂ। ਸੋ ਮਿਹਨਤ ਵਾਲੀਆਂ ਪੌੜੀਆਂ ਰਾਹੀਂ ਚੜੋ, ਅਗਲੀਆਂ ਛੱਤਾਂ, ਅਗਲੀਆਂ ਮੰਜ਼ਿਲਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਔਰ ਇੱਕ ਗੱਲੋਂ ਇਸ ਗੱਲੋਂ ਵੀ ਤੁਹਾਨੂੰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੇ ਜਦੋਂ ਤੁਸੀਂ ਨੌਕਰੀ ਕਰੋਗੇ, ਉਸ ਦੌਰਾਨ ਕੋਈ ਤੁਹਾਨੂੰ ਇਹੋ ਜਿਹੀ ਪੋਜੀਸ਼ਨ 'ਚ ਨਹੀਂ ਪਾਇਆ ਜਾਊਗਾ ਕਿ ਤੁਹਾਨੂੰ ਆਹ ਗਲਤ ਕੰਮ ਕਰਾਇਆ ਜਾਊਗਾ ਤੁਹਾਡੇ ਤੋਂ ਜਾਂ ਆਹ ਆਹ ਕਰ ਦਿਓ, ਆਹ ਰਿਪੋਰਟ ਨੂੰ ਐਂ ਕਰ ਦਿਓ। ਨਾ, ਜੋ ਸੱਚ ਹੋਊਗਾ ਉਹੀ ਦੱਸਿਓ। ਜੇ ਇੱਥੋਂ ਅਸੀਂ ਤੁਹਾਨੂੰ ਇੱਥੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੁਰਸੀਆਂ ਤੇ ਬਿਠਾ ਰਹੇ ਹਾਂ, ਤਾਂ ਉਹਨਾਂ ਕੁਰਸੀਆਂ ਤੇ ਬਹਿ ਕੇ ਤੁਸੀਂ ਵੀ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਦੇ ਕੰਮ ਕਰਨੇ ਆ ਲੋਕਾਂ ਦੇ, ਲੋਕਾਂ ਨੂੰ ਇਨਸਾਫ ਦੇਣਾ। ਲੋਕਾਂ ਦੀਆਂ ਦੁਆਵਾਂ ਬਹੁਤ ਵੱਡੀ ਕਰੰਸੀ ਹੈ, ਉਹਦੀ ਕੋਈ ਕੀਮਤ ਨਹੀਂ। माना कि मेरी कमीज पर लाखों दाग हैं, माना कि मेरी कमीज पर लाखों दाग हैं, पर खुदा का शुक्र है कोई धब्बा नहीं।
ਹਲੋ ਜੀ।
ਦਾਗ ਤੇ ਧੱਬਿਆਂ 'ਚ ਫਰਕ ਹੁੰਦਾ ਹੈ। ਦਾਗ ਸਾਬਣਾਂ ਤੋਂ ਹੁੰਦੀਆਂ ਨੇ, ਧੱਬੇ ਸਦੀਆਂ ਤੋਂ ਹੁੰਦੀਆਂ ਨੇ। ਸੋ ਇਸ ਕਰਕੇ ਕੋਈ ਧੱਬਾ ਨਾ ਲੱਗਣ ਦਿਓ ਆਪਣੇ ਮਾਂ ਪਿਓ ਦੇ ਇੱਜ਼ਤ ਤੇ, ਆਪਣੇ ਪਿੰਡ ਦੇ ਨਾਂ ਤੇ, ਆਪਣੀ ਕੁਰਸੀ ਤੇ ਕੋਈ ਧੱਬਾ ਨਾ ਲੱਗਣ ਦਿਓ।
ਤਾਂ ਤੁਸੀਂ ਵੀ ਸੁਣਿਆ ਵੀ ਭਗਵੰਤ ਮਾਨ ਕਹਿੰਦੇ ਵੀ ਅਸੀਂ ਬਿਨਾਂ ਪੈਸੇ, ਬਿਨਾਂ ਸਿਫਾਰਸ਼ ਤੋਂ ਤੁਹਾਨੂੰ ਰੱਖ ਰਹੇ ਹਾਂ, ਤਾਂ ਤੁਸੀਂ ਵੀ ਆਪਣਾ ਜਿਹੜਾ ਕੰਮ ਹੈ ਉਹ ਇਮਾਨਦਾਰੀ ਨਾਲ ਕਰਿਓ, ਬਿਨਾਂ ਸਿਫਾਰਸ਼ ਤੇ ਬਿਨਾਂ ਪੈਸੇ ਲੈ ਕੇ ਕਰਿਓ। ਜਿਵੇਂ ਅਸੀਂ ਤੁਹਾਨੂੰ ਇੱਜ਼ਤ ਮਾਣ ਦੇ ਰਹੇ ਹਾਂ, ਇਸੇ ਤਰ੍ਹਾਂ ਹਰ ਇੱਕ ਵਿਅਕਤੀ ਨੂੰ ਇੱਜ਼ਤ ਮਾਣ ਦਿਓ। ਜਿੱਥੇ ਵੀ ਤੁਸੀਂ ਕੁਰਸੀ ਤੇ ਜਾ ਕੇ ਬਹਿਣਾ ਹੈ ਤਾਂ ਇਨਸਾਫ ਦੀ ਗੱਲ ਕਰਨੀ ਹੈ ਤੇ ਇਨਸਾਫ ਦੇ ਨਾਲ ਹੀ ਕੰਮ ਕਰਨਾ ਹੈ, ਆਪਣੀ ਮ- ਮਿਹਨਤ ਦੇ ਨਾਲ ਕੰਮ ਕਰਨਾ ਤੇ ਅੱਗੇ ਵਧਣਾ, ਕਿਉਂਕਿ ਅਸੀਂ ਤਰੱਕੀਆਂ ਵੀ ਦੇਣੀਆਂ ਨੇ। ਜਿਹੜੇ ਅੱਜ ਜੁਆਇਨ ਕਰ ਰਹੇ ਨੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੇ ਹਿਸਾਬ ਨਾਲ ਅੱਗੇ ਤਰੱਕੀਆਂ ਵੀ ਮਿਲਣਗੀਆਂ। ਤਾਂ ਕਿਵੇਂ ਲੱਗਿਆ ਤੁਹਾਨੂੰ ਇਹ ਬਿਆਨ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।